ਅਸੀਂ ਸਾਰੇ ਅਮੀਰ ਬਣਨਾ ਚਾਹੁੰਦੇ ਹਾਂ, ਪਰ ਅਮੀਰ ਬਣਨਾ ਸਿਰਫ ਪੈਸਾ ਕਮਾਉਣ ਦਾ ਨਾਂ ਨਹੀਂ ਆ, ਇਹ ਸੋਚ ਬਦਲਣ ਦਾ ਨਾਮ ਆ। ਜਿਹੜਾ ਬੰਦਾ ਆਪਣੀ ਜ਼ਿੰਦਗੀ ਨੂੰ ਸਿਰਫ ਤਨਖਾਹ ਤੱਕ ਹੀ ਸੀਮਤ ਰੱਖ ਲੈਂਦਾ ਹੈ, ਉਹ ਕਦੇ ਅਮੀਰ ਨਹੀਂ ਬਣ ਸਕਦਾ। ਪਰ ਜਿਹੜਾ ਆਪਣੇ ਕਮਾਏ ਹੋਏ ਪੈਸੇ, ਆਪਣੇ ਕਮਾਏ ਹੋਏ ਧਨ ਤੋਂ, ਚਾਹੇ ਉਹ ਕਿਸੇ ਵੀ ਤਰੀਕੇ ਨਾਲ ਕਮਾਇਆ ਹੋਵੇ, ਉਸ ਪੈਸੇ ਤੋਂ ਪੈਸਾ ਕਮਾਉਣਾ ਸਿੱਖ ਲੈਂਦਾ ਹੈ, ਉਹਨੂੰ ਕੋਈ ਵੀ ਦੁਨੀਆ ਦੀ ਤਾਕਤ ਅਮੀਰ ਬਣਨ ਤੋਂ ਰੋਕ ਨਹੀਂ ਸਕਦੀ। ਅਮੀਰ ਲੋਕੀ ਨਾ ਆਹ ਤਿੰਨ ਗੱਲਾਂ ਨੂੰ ਬਹੁਤ ਜ਼ਿਆਦਾ ਫੋਲੋ ਕਰਦੇ ਆ। ਨੰਬਰ 1 ਆ, ਉਹ ਪੈਸੇ ਲਈ ਕੰਮ ਨਹੀਂ ਕਰਦੇ, ਪੈਸੇ ਨੂੰ ਆਪਣੇ ਵਾਸਤੇ ਕੰਮ ਕਰਨ ਲਾਉਂਦੇ ਆ। ਤੇ ਦੂਜਾ ਨੰਬਰ ਆ, ਉਹ ਹਰ ਰੋਜ਼ ਕੁਝ ਨਵਾਂ ਸਿੱਖਦੇ ਆ, ਕਿਤਾਬਾਂ ਪੜ੍ਹਦੇ ਆ, ਜਿਹੜੇ ਵੀ ਫੀਲਡ ਦੇ ਵਿੱਚ ਉਹ ਕੰਮ ਕਰਦੇ, ਉਸ ਤਰ੍ਹਾਂ ਦੀਆਂ ਗੱਲਾਂ ਸੁਣਦੇ ਆ ਤੇ ਗੱਲਾਂ ਕਰਦੇ ਆ। ਨੰਬਰ 3 ਆ, ਉਹ ਖਰਚ ਕਰਨ ਤੋਂ ਪਹਿਲਾਂ ਬਚਾਉਂਦੇ ਆ ਤੇ ਬਚਤ ਤੋਂ ਪਹਿਲਾਂ ਇਨਵੈਸਟ ਕਰਦੇ ਆ। ਜੇ ਆਪਾਂ ਅਮੀਰ ਬਣਨਾ ਨਾ, ਤੇ ਸਭ ਤੋਂ ਪਹਿਲਾਂ ਆਪਾਂ ਨੂੰ ਸੋਚ ਬਦਲਣੀ ਪੈਣੀ ਆ। ਦੂਜਿਆਂ ਦੀ ਸਫਲਤਾ ਨੂੰ ਵੇਖ ਕੇ ਨਾ ਜਲਣਾ ਨਹੀਂ ਗਾ। ਆਪਣੇ ਸਮੇਂ ਦਾ ਸਹੀ ਇਸਤੇਮਾਲ ਕਰਨਾ ਹੈ, ਕਿਉਂਕਿ ਸਮਾਂ ਹੀ ਸਭ ਤੋਂ ਵੱਡੀ ਕਰੰਸੀ ਆ। ਜਿਹਦੇ ਕੋਲ ਵਕਤ ਨਹੀਂ ਨਾ ਹੈਗਾ, ਜਿਹਦੇ ਕੋਲ ਟਾਈਮ ਨਹੀਂ ਹੈਗਾ, ਉਹ ਕਦੇ ਵੀ ਅਮੀਰ ਨਹੀਂ ਬਣ ਸਕਦਾ। ਕਿਉਂਕਿ ਆਪਾਂ ਨੂੰ 24 ਘੰਟੇ ਜਿਹੜੇ ਮਿਲੇ ਆ, ਉਹ ਅਮੀਰ ਨੂੰ ਵੀ ਮਿਲੇ ਆ ਤੇ ਗਰੀਬ ਨੂੰ ਵੀ ਮਿਲੇ ਆ। ਇਸੇ ਟਾਈਮ ਦੇ ਵਿੱਚ ਹੀ ਆਪਾਂ ਅਮੀਰ ਹੋਣਾ ਤੇ ਇਸੇ ਟਾਈਮ ਦੇ ਵਿੱਚ ਹੀ ਆਪਾਂ ਗਰੀਬ ਹੋਣਾ ਵਾ। ਯਾਦ ਰੱਖੋ, ਅਮੀਰੀ ਖਾਤੇ ਵਿੱਚ ਨਹੀਂ, ਦਿਮਾਗ ਵਿੱਚ ਹੁੰਦੀ ਆ। ਕਿਉਂਕਿ ਅਮੀਰ ਲੋਕੀ ਇਹ ਨਹੀਂ ਕਿ ਉਹਨਾਂ ਕੋਲ ਹੱਥ ਜਿਹੜੇ ਆ ਉਹ ਹੋਰ ਕਿਸਮ ਦੇ ਆ, ਜਿਹਦੇ ਨਾਲ ਉਹ ਕੰਮ ਕਰਦੇ ਆ ਤੇ ਉਹ ਅਮੀਰ ਆ। ਉਹਨਾਂ ਦਾ ਜਿਹੜਾ ਮਾਈਂਡ ਹੈ ਨਾ, ਦਿਮਾਗ ਆ, ਉਹਨਾਂ ਦੀ ਸੋਚਣ ਸ਼ਕਤੀ, ਜਿਹੜਾ ਸੋਚਣ ਦਾ ਤਰੀਕਾ ਹੈ, ਉਹ ਵੱਖਰਾ ਹੈ। ਜੇ ਇਹ ਗੱਲਾਂ ਤੁਹਾਡੇ ਦਿਲ ਤੇ ਵੱਜੀਆਂ ਏ, ਤਾਂ ਤੁਹਾਨੂੰ ਇਹ ਵੀਡੀਓ ਸੁਣ ਕੇ ਕੁਝ ਕੰਮ ਦੀਆਂ ਗੱਲਾਂ ਮਿਲੀਆਂ ਏ, ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।